ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਮੈਂ ਤੁਹਾਨੂੰ ਦੱਸੂਗੀ ਵੀ ਆਪਾਂ ਜਿਹੜਾ ਆਹ ਪੈਚ ਵਾਲਾ ਗਲਾ ਹੁੰਦਾ ਹੈ, ਇਹਦੇ ਤੇ ਆਪਾਂ ਚੌਰਸ ਗਲਾ ਕਿਸ ਤਰ੍ਹਾਂ ਅਟੈਚ ਕਰਨਾ ਹੈ। ਇਹਦੇ ਤੇ ਆਪਾਂ ਸਾਰੀਆਂ ਨਿਸ਼ਾਨੀਆਂ ਲਾ ਲੈਣੀਆਂ ਵੀ ਇਹ ਇਕੁਅਲ ਆਵੇ, ਵੀ ਸਿੱਧਾ ਸੈਂਟਰ 'ਚ ਬਣੇ। ਤੇ ਇਹਨੂੰ ਆਪਾਂ ਇੱਥੋਂ ਸੈਂਟਰ ਕਰ ਲੈਣਾ ਇਹਦਾ, ਇੱਥੋਂ ਵੀ ਆਪਾਂ ਸੈਂਟਰ ਕਰ ਲੈਣਾ। ਤੇ ਆਪਾਂ ਸੈਂਟਰ ਦੇ ਵਿੱਚ ਇੱਕ ਸਿਲਾਈ ਲਾ ਦਾਂਗੇ ਵੀ ਇਹਦੇ ਨਾਲ ਆਪਣਾ ਜਿਹੜਾ ਗਲਾ ਏ ਤੇ ਉਹ ਆਸੇ-ਪਾਸੇ ਨਹੀਂ ਰਿਸਕਦਾ ਗਾ। ਪਹਿਲਾਂ ਆਪਾਂ ਨਿਸ਼ਾਨੀ ਲਾ ਕੇ ਤੇ ਉਹਦੇ ਤੇ ਸਿਲਾਈ ਲਾਵਾਂਗੇ। ਫਿਰ ਆਪਾਂ ਪਾਸਿਆਂ ਦੇ ਕਿਨਾਰੀ ਕਿਨਾਰੀ ਤੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਜਿਹੜਾ ਆਪਣਾ ਗਲਾ ਬਣੂਗਾ ਉਹ ਸਿੱਧਾ ਸੈਂਟਰ ਦੇ ਵਿੱਚ ਬਣੂਗਾ ਤੇ ਨਹੀਂ ਗਲਾ ਟੇਢਾ ਲੱਗ ਜਾਂਦਾ। ਜੇ ਆਪਾਂ ਆਹ ਵਾਲੀ ਸਿਲਾਈ ਨਹੀਂ ਲਾਉਂਦੇ ਨਾ, ਫਿਰ ਆਪਣਾ ਗਲਾ ਜਿਹੜਾ ਟੇਢਾ ਲੱਗ ਜਾਂਦਾ। ਹੁਣ ਆਪਾਂ ਗਲੇ ਇਹਦੀ ਕਿਨਾਰੀ ਕਿਨਾਰੀ ਤੇ ਸਿਲਾਈ ਲਾਵਾਂਗੇ, ਇਹਦੇ ਨਾਲ ਆਪਣਾ ਗਲਾ ਅਟੈਚ ਹੋ ਜਾਊਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ ਜੀ। ਇਹ ਪੈਚ ਲੱਗਿਆ ਹੋਇਆ ਗਲੇ ਤੇ, ਉਹਦੇ ਤੇ ਆਪਾਂ ਚੌਰਸ ਗਲਾ ਬਣਾਉਣਾ ਹੈਗਾ। ਹੁਣ ਆਪਾਂ ਜਿਹੜਾ ਕੱਪੜਾ ਇਹਨੂੰ ਬਾਹਰ ਕੱਢ ਦਾਂਗੇ, ਕੱਟ ਦਾਂਗੇ ਇਹਨੂੰ। ਹੁਣ ਆਪਾਂ ਇਹਦੇ ਵਿੱਚ ਟੱਕ ਲਾ ਲਾਂਗੇ, ਇਹਦੇ ਨਾਲ ਆਪਣਾ ਜਿਹੜਾ ਗਲਾ ਹੋਊਗਾ ਫਿਨਿਸ਼ਿੰਗ ਨਾਲ ਅੰਦਰ ਨੂੰ ਅਟੈਚ ਹੋ ਜਾਊਗਾ। ਇਸ ਤਰ੍ਹਾਂ ਹੁਣ ਆਪਾਂ ਇੱਥੋਂ ਆਹ ਸਿਲਾਈ ਲਾਵਾਂਗੇ ਵਿੱਚ ਮੋੜ ਕੇ, ਆਪਣਾ ਗਲਾ ਜਿਹੜਾ ਬਾਹਰ ਨਿਕਲ ਆਊਗਾ। ਇਸ ਤਰ੍ਹਾਂ ਆਪਣੇ ਗਲੇ ਦੀ ਬਹੁਤ ਫਿਨਿਸ਼ਿੰਗ ਆਉਂਦੀ ਹੈ ਚੌਰਸ ਗਲੇ ਦੀ। ਇਹ ਆਪਾਂ ਵੱਡੇ ਵਖੇ ਨਾਲ ਸਿਲਾਈ ਲਾ ਲਈ, ਇਹਦੇ ਤੇ ਆਪਾਂ ਬਾਅਦ ਚ ਤਰਪਾਈ ਕਰਾਂਗੇ, ਵੀ ਤਰਪਾਈ ਕਰਨਾ ਆਪਾਂ ਨੂੰ ਸੌਖਾ ਹੋ ਜਾਂਦਾ। ਠੀਕ ਆ ਜੀ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਵੀ ਆਪਣਾ ਚੌਰਸ ਗਲਾ ਕਿਸ ਤਰ੍ਹਾਂ ਬਣਿਆ। ਦੇਖੋ।